ਮੌਤ ਦੇ ਸੁਦਾਗਰ, ਗੁਰੂ ਮਹਾਰਾਜ ਦੀ ਸੋਚ ਤੋਂ ਉਲਟ ਚੱਲਦਿਆਂ ਹੋਇਆਂ, ਭਾਈ ਕਨ੍ਹਈਆ ਜੀ ਦੀ ਸੋਚ ਤੋਂ ਉਲਟ ਚੱਲਦਿਆਂ ਹੋਇਆਂ ਰਸਤਿਆਂ ਦੇ ਵਿੱਚ ਤੁਸੀਂ ਬੰਬ ਬਲਾਸਟ ਕਰਕੇ ਗੋਲੀਆਂ ਦੇ ਨਾਲ ਟ੍ਰੇਨਾਂ ਚੋਂ, ਬੱਸਾਂ ਤੋਂ ਕੱਢ ਕੇ ਤੁਸੀਂ 36,000 ਬੇਗੁਨਾਹਾਂ ਦਾ ਕਤਲੇਆਮ ਕਰ ਦਿੱਤਾ। ਕੈਨੇਡਾ ਦੇ ਵਿੱਚ ਪਲੇਨ ਉੱਡਿਆ, ਉਹ ਪਲੇਨ ਦੇ ਵਿੱਚ 228 ਬੇਗੁਨਾਹ ਲੋਕਾਂ ਨੂੰ ਤੁਸੀਂ ਮਾਰ ਦਿੱਤਾ, ਬੰਬਾਂ ਨਾਲ ਉਡਾਤਾ। ਛੋਟੇ ਛੋਟੇ ਮਾਸੂਮ ਬੱਚਿਆਂ ਦਾ ਸੋਹਣੀਆਂ ਦਸਤਾਰਾਂ ਪਾ ਕੇ, ਗੁਰੂ ਮਹਾਰਾਜ ਦਾ ਪਵਿੱਤਰ ਰੂਪ ਪਾ ਕੇ ਉਸ ਪਵਿੱਤਰ ਰੂਪ ਨੂੰ ਤੁਸੀਂ ਬਦਨਾਮ ਕੀਤਾ। ਇੰਨਾ ਖੂਨ ਵਹਾ ਕੇ ਤੁਹਾਡੀ ਹਜੇ ਖੂਨ ਦੀ ਪਿਆਸ ਬੁਝੀ ਨਹੀਂ। ਦਿੱਲੀ ਦੇ ਅੰਦਰ ਮੇਰੇ ਉੱਤੇ ਤੁਸੀਂ ਬੰਬ ਬਲਾਸਟ ਕੀਤਾ। ਆਹ ਤਸਵੀਰਾਂ ਨੇ, ਇਹ ਤਸਵੀਰਾਂ ਕੀ ਜ਼ਾਹਿਰ ਕਰਦੀਆਂ ਨੇ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ। ਇਹ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਮੌਤ ਦੇ ਸੁਦਾਗਰਾਂ ਦੀ ਮਦਦ ਕਰਨ ਵਾਲਿਆਂ ਨੂੰ, ਤੁਸੀਂ ਸਿੱਖ ਕੌਮ ਦਾ ਅਪਮਾਨ ਕਰ ਰਹੇ ਹੋ, ਤੁਸੀਂ ਸਿੱਖੀ ਮਰਿਆਦਾ ਦੇ ਉਲਟ ਚੱਲ ਰਹੇ ਹੋ। ਇਹ ਕਿੰਨੀ ਦੇਰ ਤੱਕ ਬਰਦਾਸ਼ਤ ਹੋਏਗਾ? ਮੌਤ ਦੇ ਸੁਦਾਗਰ, ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਜਨਮ ਦਿਨ ਗੁਰਪੂਰਬ, ਉਹਨਾਂ ਨੇ ਕਿਹਾ ਸੀ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ ਗੋ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ। ਔਰ ਤੁਸੀਂ ਕੁਦਰਤ ਦੇ ਬੰਦਿਆਂ ਨੂੰ ਮਾਰੀ ਜਾਂਦੇ ਹੋ, ਜਿਨ੍ਹਾਂ ਦੇ ਹੱਥ 'ਚ ਬੰਦੂਕ ਨਹੀਂ, ਜਿਨ੍ਹਾਂ ਦੇ ਹੱਥ 'ਚ ਲਾਠੀ ਨਹੀਂ, ਜਿਨ੍ਹਾਂ ਦੇ ਹੱਥ 'ਚ ਕਿਰਪਾਨ ਨਹੀਂ, ਜਿਨ੍ਹਾਂ ਦੇ ਹੱਥ 'ਚ ਤਰਸ਼ੂਲ ਨਹੀਂ, ਤੁਸੀਂ ਬੰਬਾਂ ਨਾਲ ਉਡਾ ਦਿੰਦੇ ਹੋ। ਤੁਸੀਂ ਕਿਸੇ ਨੇ ਤੁਹਾਨੂੰ ਗਿਲਾ ਹੈ, ਕੋਈ ਸ਼ਿਕਵਾ ਹੈ, ਤੁਸੀਂ ਕੋਰਟ 'ਚ ਜਾਓ, ਕਚਹਿਰੀ 'ਚ ਜਾਓ। ਮੇਰੇ ਤੇ ਭੁੱਲਰ ਨੇ ਹਮਲਾ ਕੀਤਾ, ਮੇਰੇ ਤੇ ਕਈਆਂ ਨੇ ਹਮਲੇ ਕੀਤੇ, ਮੇਰੇ ਤੇ ਦਵਿੰਦਰਪਾਲ ਭੁੱਲਰ ਤੋਂ ਬਾਅਦ ਲਾਹੌਰੀਆਂ ਨੇ ਹਮਲਾ ਕੀਤਾ, ਪੱਪ ਨੇ ਕੀਤਾ, ਕਿ ਮੈਂ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਗੋਲੀਆਂ ਨਾਲ ਮਾਰ ਦਿੱਤਾ। ਕਾਨੂੰਨ ਦਾ ਸਹਾਰਾ, ਜੋ ਕਾਨੂੰਨ ਕਰੇ ਠੀਕ ਹੈ, ਅਗਰ ਕਾਨੂੰਨ ਨੇ ਫਾਂਸੀ ਤੋਂ ਛੱਡਤਾ ਤੇ ਛੱਡਤਾ। ਉਹ ਮੇਰਾ ਕਰਮ ਨਹੀਂ ਹੈ ਕਿ ਮੈਂ ਬੰਦੂਕ ਲੈ ਕੇ ਕਹਾਂ ਤੂੰ ਮੇਰੇ ਤੇ ਹਮਲਾ ਕੀਤਾ, ਮੇਰੇ ਨਾਲ ਤੂੰ 35 ਲੋਕ ਮਾਰ ਦਿੱਤੇ, ਹੁਣ ਮੈਂ ਤੈਨੂੰ ਗੋਲੀਆਂ ਨਾਲ ਮਾਰ ਦੂੰ। ਵਾਏ, ਮੈਂ ਕਾਨੂੰਨ ਨੂੰ ਹੱਥ 'ਚ ਲੈਣ ਵਾਲਾ ਕੌਣ ਆ? ਮੈਂ ਕੁਦਰਤ ਦੇ ਨਾਲ ਧੋਖਾ ਕਰਨ ਵਾਲਾ ਕੌਣ ਆ? ਤੁਸੀਂ ਕੌਣ ਹੋ, ਮੈਨੂੰ ਦੱਸੋ। ਸਵਾਲ ਪੁੱਛਣਾ ਚਾਹੁੰਦਾ, ਕਿਸੇ 'ਚ ਬੋਲਣ ਦੀ ਹਿੰਮਤ ਨਹੀਂ, ਧਰਮ ਪ੍ਰਚਾਰਕ ਵੀ ਚੁੱਪ। ਸਰਕਾਰ ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ, ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ। ਮੈਂ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਜਾਂਚ ਕਰਨ, ਭੁੱਲਰ ਦੀ ਵਾਈਫ ਦੀ ਜਾਂਚ ਕਰਨ। ਕੈਨੇਡਾ ਬੇਸ ਹੈ, ਕੈਨੇਡਾ 'ਚ ਕਿੱਥੇ ਕਿੱਥੇ ਇਹਦਾ ਲਿੰਕ ਹੈ। ਤਿਰੰਗੇ ਝੰਡੇ ਦਾ ਅਪਮਾਨ ਕਰਨ ਵਾਲੇ, ਮੋਦੀ ਨੂੰ ਹਮਲਾ ਕਰਨ ਦੀ ਧਮਕੀ ਦੇਣ ਵਾਲੇ, ਪੰਨੂ ਕਿੰਨੀ ਫੰਡਿੰਗ ਲਈ ਇਹਨੇ? ਮੁਕਲ ਰੋਹਤਗੀ ਵਰਗੇ ਵਕੀਲ ਇੱਕ ਪੇਸ਼ੀ ਦੀ 25 ਲੱਖ, ਤੁਲਸੀ ਵਰਗੇ ਵਕੀਲ 15-15 ਲੱਖ ਇੱਕ ਪੇਸ਼ੀ, ਕਪਿਲ ਸਿੱਬਲ ਇੱਕ ਪੇਸ਼ੀ ਦੀ 20-20 ਲੱਖ। ਮੈਂ ਤਾਂ ਨਹੀਂ ਖਰਚ ਕਰ ਸਕਦਾ। ਉਹ ਪੀੜਤ ਪਰਿਵਾਰ ਕਿੱਥੋਂ, ਉਹ ਤਾਂ ਵਕੀਲ ਵੀ ਨਹੀਂ ਕਰ ਸਕਦੇ, ਕਿੱਥੋਂ ਪੈਸਾ ਆਇਆ? ਇਹਦੀ ਸਰਕਾਰਾਂ ਜਾਂਚ ਕਰਨਗੀਆਂ। ਉੱਠਿਆ ਬੰਬਾਂ ਨਾਲ ਉਡਾਤਾ, ਉੱਠਿਆ ਧਮਕੀਆਂ ਦੇਤੀਆਂ, ਉੱਠਿਆ ਗਾਲਾਂ ਕੱਢਤੀਆਂ। ਤੁਹਾਡੀ ਐਸੀ ਦੀ ਤੈਸੀ, ਤੁਹਾਡੀਆਂ ਗਾਲਾਂ ਤੋਂ, ਤੁਹਾਡੇ ਬੰਬਾਂ ਤੋਂ ਡਰਨ ਤੁਹਾਡੇ ਉੱਥੋਂ ਦੇ ਲੋਕ। ਨਾ ਮੈਂ ਡਰਾਂ, ਤੇ ਨਾ ਤੁਹਾਡੇ ਅੱਗੇ ਝੁਕਾਂ, ਨਾ ਪਹਿਲਾਂ ਝੁਕਿਆ ਸੀ ਨਾ ਹੁਣ ਝੁਕਦਾ। ਕਮਾਲ ਹੈ, ਇੱਕ ਤੁਸੀਂ ਬੰਬ ਚਲਾਉਂਦੇ ਹੋ, ਇੱਕ ਤੁਸੀਂ ਗੋਲੀਆਂ ਚਲਾਉਂਦੇ ਹੋ, ਸਰੀਰ ਦੇ ਟੁਕੜੇ ਟੁਕੜੇ ਕਰ ਦਿੰਦੇ ਹੋ, ਜਵਾਨਾਂ ਨੂੰ ਸ਼ਹੀਦ ਕਰ ਦਿੰਦੇ ਹੋ, ਬੇਗੁਨਾਹਾਂ ਦਾ ਕਤਲੇਆਮ ਕਰ ਦਿੰਦੇ ਹੋ, ਉੱਤੋਂ ਤੁਸੀਂ ਗੰਦੀਆਂ ਗਾਲਾਂ ਕੱਢਦੇ ਹੋ, ਤੁਹਾਡੀ ਐਸੀ ਦੀ ਤੈਸੀ ਨਾਚਿਓ। ਆਓ ਮੇਰੇ ਨਾਲ ਬਹਿਸ ਕਰੋ, ਨਾਚਿਓ ਕੀ ਹੋ ਤੁਸੀਂ? ਤੁਸੀਂ ਤਾਂ ਸਿੱਖ ਹੈ ਹੀ ਨਹੀਂ, ਤੁਸੀਂ ਤਾਂ ਮਾਨਵਤਾ ਦੇ ਦੁਸ਼ਮਣ ਹੋ। ਤੁਸੀਂ ਤਾਂ ਸੁੰਦਰ ਦਸਤਾਰਾਂ ਪਾ ਕੇ, ਸੋਹਣੀਆਂ ਗਲੇ ਦੇ ਵਿੱਚ ਪਾ ਕੇ, ਸ੍ਰੀ ਸਾਹਿਬ ਪਾ ਕੇ ਤੁਸੀਂ ਉਹਦਾ ਅਪਮਾਨ ਕਰਦੇ ਹੋ, ਤੁਸੀਂ ਉਹਦਾ ਅਪਮਾਨ ਕਰਦੇ ਹੋ। ਇਹ ਕੀ ਕਸੂਰ ਸੀ? ਇਹ ਜਵਾਨ ਲਿਜਾ ਰਹੇ ਨੇ ਮੈਨੂੰ, ਕਿੰਨੇ ਜਵਾਨ ਮੇਰੇ ਨਾਲ ਸ਼ਹੀਦ ਹੋਏ ਹੈ। ਇਹ ਕਿੰਨੀ ਦੇਰ ਤੱਕ ਇਹ ਚੀਜ਼ਾਂ ਬਰਦਾਸ਼ਤ ਹੋਣਗੀਆਂ? ਆ ਖੋਪੜੀਆਂ ਦੀਆਂ ਖੋਪੜੀਆਂ ਤੁਸੀਂ ਲਾਤੀਆਂ, ਮੈਂ ਬਚ ਗਿਆ, ਖੋਪੜੀਆਂ ਦੀ ਖੋਪੜੀਆਂ ਹੁਣ ਥੱਲੇ ਕਮੈਂਟਸ ਕਰਨਗੇ, ਉਹ ਬਿੱਟੇ ਐ ਕਰ ਦੇਗਾ, ਤੁਹਾਡੀ ਐਸੀ ਦੀ ਤੈਸੀ ਨਾਚਿਓ। ਚੈਲੰਜ ਕਰਦਾ, ਤੁਹਾਡੇ ਚੈਲੰਜ ਤੋਂ ਕਬੂਲ ਕਰਦਾ, ਹਰ ਗੱਲ ਦਾ ਜਵਾਬ ਤੁਹਾਡਾ ਪੂਰੀ ਦੁਨੀਆ ਦੇ ਵਿੱਚ ਦਿਆਂਗਾ। ਤੁਸੀਂ ਕੌਣ ਹੋ? ਤੁਸੀਂ ਸਿੱਖ ਨਹੀਂ ਹੋ, ਤੁਸੀਂ ਸਿੱਖ ਕੌਮ ਦੇ ਦੁਸ਼ਮਣ ਹੋ, ਤੁਸੀਂ ਮਾਨਵਤਾ ਦੇ ਦੁਸ਼ਮਣ ਹੋ। ਤੁਸੀਂ ਸੁੰਦਰ ਦਸਤਾਰਾਂ ਪਾ ਕੇ ਮਾਨਵਤਾ ਦਾ ਕਤਲੇਆਮ ਕਰਨ ਵਾਲੇ ਦੇ ਨਾਲ ਖੜਦੇ ਹੋ। ਇਹ ਚੰਦ ਬਦਮਾਸ਼ੋ, ਗੁੰਡਿਓ, ਡਰਾਉਣਾ ਕਿਸੇ ਹੋਰ ਨੂੰ, ਬਾਕੀ ਕਿਸੇ ਨੇ ਆਪਣਾ ਹਾਲ ਦੇਖਣਾ ਨਾ, ਭੁੱਲਰ ਵਾਲਾ ਹਾਲ ਦੇਖਣਾ, ਮੂੰਹ ਤੇ ਨਿਕਲਦਾ ਰੋਜ਼ ਉਹਦਾ, ਮੈਨੂੰ ਫਾਂਸੀ ਤੋਂ ਬਚਾ ਦਿਓ, ਮੈਨੂੰ ਫਾਂਸੀ ਤੋਂ ਬਚਾ ਦਿਓ। ਡਿਪਰੈਸ਼ਨ ਦਾ ਕਹਿੰਦੇ ਮਰੀਜ਼ ਆ, ਮੂੰਹ ਤੇ ਨਿਕਲਦਾ। ਕੇਸ ਲੜਿਆ ਡਟ ਕੇ, ਆਓ ਸੋਧਾ ਕਹਿੰਦੇ ਲਾਵਾਂਗੇ, ਆ ਜਾਓ।
लेकिन बिट्टा साहब, जिस तरीके से कहा जा रहा है कि दिमागी हालत ठीक नहीं है, सजा पूरी हो चुकी है।
ਇਹ ਸਭ ਡਰਾਮੇ ਆ। ਪਹਿਲਾ ਸ਼ੀਲਾ ਡਿਸਟ੍ਰਿਕਟ ਗਵਰਨਮੈਂਟ ਨੇ ਕੀਤਾ, ਕਿੱਥੋਂ ਫੰਡਿੰਗ ਆਈ, ਡਾਕਟਰਾਂ ਨੂੰ ਕਿੰਨਾ ਪੈਸਾ ਗਿਆ ਇਹਦੀ ਦਿਮਾਗੀ ਪਰੇਸ਼ਾਨੀ ਬਣਾਉਣ ਲਈ, ਕੀ ਇਹਨਾਂ ਦਾ ਪੋਲੀਟੀਕਲ ਇੰਟਰਸਟ ਸੀ। ਫਿਰ ਆਮ ਪਾਰਟੀ ਆ ਗਈ, ਫਿਰ ਉਹਨਾਂ ਨੇ ਕਰ ਦਿੱਤਾ, ਫਿਰ ਅਕਾਲੀ ਦਲ ਆ ਗਿਆ, ਫਿਰ ਉਹਨਾਂ ਨੇ ਕਰਤਾ। ਉਹ ਮੇਰੇ ਕਹਿਣ ਦਾ ਮਤਲਬ ਹੈ ਵੀ ਤੁਹਾਡਾ ਕੰਮ ਹੀ ਇਹੀ ਰਹਿ ਗਿਆ, ਸਿੱਖ ਕੌਮ ਦਾ ਹੋਰ ਕੋਈ ਕੰਮ ਨਹੀਂ, ਧਰਮ ਪ੍ਰਚਾਰਕ ਕੰਮ ਹੈ, ਅੰਮ੍ਰਿਤ ਸਜਾਣਾ ਕਰਨਾ ਕੰਮ ਹੈ। ਉਹ ਹੈ ਨਾ ਢੱਡਰੀਆਂ ਵਾਲਾ ਸਾਹਿਬ, ਲੁੱਚੇ ਸੌਦੇ ਦੇ ਵਿੱਚ ਗੜ੍ਹ ਦੇ ਵਿੱਚ ਜਾ ਕੇ ਅੰਮ੍ਰਿਤ ਛਕਾ ਕੇ ਆਉਂਦੇ ਨੇ। ਆਹ ਕਰਮ ਸਿੱਖ ਕੌਮ ਦਾ। ਸਾਡੇ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਕਿਉਂ ਸਨ? ਭਾਈ ਕਨ੍ਹਈਆ ਜੀ ਦੀ ਸੋਚ ਕੀ ਸੀ? ਤੁਹਾਡਾ ਕੰਮ ਹੀ ਇੱਕੋ ਰਹਿ ਗਿਆ, ਬੰਦਿਆਂ ਨੂੰ ਮਾਰੋ, ਬੰਬਾਂ ਨਾਲ ਉਡਾਓ, ਗੰਦੀਆਂ ਗਾਲਾਂ ਕੱਢੋ, ਗੰਦੀ ਬਕਵਾਸ ਕਰੋ ਤੇ ਫਿਰ ਸਾਨੂੰ ਕਹੋ ਕੁਛ ਨਾ। ਕਿਉਂ ਸਾਨੂੰ ਲਾਇਸੈਂਸ ਦਿੱਤਾ ਕਿਸੇ ਨੇ? ਮੈਂ ਤਾਂ ਕਈ ਵਾਰੀ ਕਹਿੰਦਾ, ਸਰਕਾਰਾਂ ਨੂੰ ਅਪੀਲ ਕਰਦਾ, ਸਾਨੂੰ ਲਾਇਸੈਂਸ ਦੇ ਦਿਓ, ਇਹਨਾਂ ਚੰਦ ਗੁੰਡੇ ਬਦਮਾਸ਼ਾਂ ਨੂੰ ਲਾਇਸੈਂਸ ਦੇ ਦਿਓ। ਸੁੰਦਰ ਦਸਤਾਰਾਂ, ਪਹਿਲੇ ਇਹ ਬੰਬ ਚਲਾਓ, ਗੋਲੀਆਂ ਚਲਾਓ, ਮਾਨਵਤਾ ਦਾ ਕਤਲੇਆਮ ਕਰੋ ਔਰ ਉਸ ਤੋਂ ਬਾਅਦ ਇਹਨਾਂ ਨੂੰ ਛੱਡ ਦਿੱਤਾ ਜਾਵੇ ਤਾਂ ਕਿ ਸਰਕਾਰਾਂ ਦੇ ਪੈਸੇ ਵੇਸਟ ਨਾ ਹੋਣ। ਫਿਰ ਭੁੱਲਰ ਵਰਗੇ ਨੂੰ ਜਾਂ ਹੋਰਨਾਂ ਨੂੰ ਕਹੋ ਜੀ ਇਹਨਾਂ ਨੂੰ ਛੱਡ ਦਿਓ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਨਮ ਦਿਨ ਆ ਗਿਆ ਜੀ, ਗੁਰਪੁਰਬ ਆ ਗਿਆ, ਗੁਰੂ ਤੇਗ ਬਹਾਦਰ ਮਹਾਰਾਜ ਦਾ ਗੁਰਪੁਰਬ ਆ ਗਿਆ। ਕਿਉਂ? ਗੁਰੂ ਤੇਗ ਬਹਾਦਰ ਤਾਂ ਹਿੰਦ ਦੀ ਚਾਦਰ ਨੇ ਮਾਨਵਤਾ ਦੀ ਰੱਖਿਆ ਲਈ ਕੁਰਬਾਨੀ ਕੀਤੀ। ਗੁਰੂ ਨਾਨਕ ਦੇਵ ਜੀ ਨੇ ਮਾਨਵਤਾ ਦਾ ਸਬੂਤ ਦਿੱਤਾ। ਤੁਸੀਂ ਉਸ ਦਿਨ ਇਹਨਾਂ ਕਾਤਲਾਂ ਦੀ ਮੰਗ ਕਰਦੇ ਹੋ। ਤੁਸੀਂ ਯਾਦ ਰੱਖਣਾ ਉਹ ਗੁੰਡਿਓ, ਚਾਰ ਬਦਮਾਸ਼ੋ, ਨਾ ਤੁਹਾਡੀਆਂ ਗੰਦੀਆਂ ਗਾਲਾਂ ਤੋਂ ਡਰਾਂ, ਨਾ ਤੁਹਾਡੇ ਸੋਧਿਆਂ ਤੋਂ ਡਰਾਂ। ਸਾਲੇ ਜਦੋਂ ਮਰੂੰਗਾ ਨਾ ਮੈਂ, ਇਹ ਯਾਦ ਰੱਖਣਾ, ਮੇਰੀ ਮੌਤ ਇੱਕ ਇਤਿਹਾਸਕ ਹੋਏਗੀ। ਮੈਂ ਡਰਦਾ ਨਹੀਂ ਤੁਹਾਡੇ ਤੋਂ, ਆਖਰੀ ਸਾਹ ਤੱਕ ਲੜਾਂਗਾ ਤਾਂ ਮੇਰੀ ਰੂਹ ਵੀ ਲੜੇਗੀ। ਜਦੋਂ ਸੰਸਕਾਰ ਹੋਏਗਾ ਨਾ ਮੇਰਾ, ਲਪਟਾਂ ਮੇਰੀਆਂ ਲਪਟਾਂ ਵੀ ਲੜਨਗੀਆਂ, ਮੇਰੀ ਲਪਟਾਂ ਵੀ ਕਹਿਣਗੀਆਂ ਤੁਸੀਂ ਮਾਨਵਤਾ ਦੇ ਕਾਤਲ ਹੋ। ਉਦੋਂ ਵੀ ਲਪਟਾਂ ਆਵਾਜ਼ ਦੇਣਗੀਆਂ, ਜੀਓ ਔਰ ਜੀਣੇ ਦੋ। ਜੈਨ ਧਰਮ ਦਾ ਨਾਰਾ, ਤੁਸੀਂ ਤਾਂ ਕਨ੍ਹਈਆ ਜੀ ਦੇ ਨਾਰੇ ਨੂੰ ਭੁੱਲ ਗਏ, ਜੈਨ ਧਰਮ ਦਾ ਨਾਰਾ ਜੀਓ ਔਰ ਜੀਣੇ ਦੋ। ਕਿਹਨੇ ਤੁਹਾਨੂੰ ਅਧਿਕਾਰ ਦਿੱਤਾ ਲੋਕਾਂ ਨੂੰ ਮਾਰਨ ਦਾ? ਕਿਹਨੇ ਅਧਿਕਾਰ ਦਿੱਤਾ ਤੁਹਾਨੂੰ ਕਾਨੂੰਨ ਹੱਥ 'ਚ ਲੈਣ ਦਾ? ਤੁਹਾਨੂੰ ਕਿਸੇ ਦੇ ਕੋਈ ਸ਼ਿਕਵਾ ਗਿਲਾ, ਤੁਹਾਨੂੰ ਮੇਰੇ ਤੇ ਹੈ, ਕਿਸੇ ਤੇ ਹੈ, ਕੋਈ ਧਰਮ ਦਾ ਅਪਮਾਨ ਕਰਦਾ, ਤੁਸੀਂ ਕੋਰਟ 'ਚ ਜਾਓ। ਤੁਸੀਂ ਹਥਿਆਰ ਚੁੱਕ ਕੇ ਮਾਰਨ ਵਾਲੇ ਕੌਣ ਹੋ? ਇਹ ਸਾਡੀ ਗੁਰੂ ਮਹਾਰਾਜ ਦੀ ਮਰਿਆਦਾ ਨਹੀਂ, ਇਹ ਮਰਿਆਦਾ ਨਹੀਂ, ਸਾਡੀ ਮਰਿਆਦਾ ਮਾਨਵਤਾ।
आपको डर है कि अगर वो छूटते हैं तो?
ਉਹਦੀ ਐਸੀ ਦੀ ਤੈਸੀ। ਡਰ ਡਰ ਕਿਹੜਾ? ਡਰ तो बिट्टा की जिंदगी में है ही नहीं। ਮੈਂ ਤਾਂ ਮਾਨਵਤਾ ਦੀ ਲੜਦਾ, ਮੈਨੂੰ ਕਾਹਦਾ ਡਰ ਹੈ? ਮੈਨੂੰ ਇੱਕੋ ਗੱਲ ਹੈ, ਮੈਂ ਤਾਂ ਚੱਲਦਾ ਫਿਰਦਾ ਬੰਬ ਹਾਂ। ਮੇਰੇ ਨਾਲ ਕਿੰਨੀਆਂ ਜ਼ਿੰਦਗੀਆਂ ਚਲੀ ਗਈਆਂ, 70 ਲੋਕ ਮਾਰੇ ਮੇਰੇ ਨਾਲ ਇਹਨਾਂ ਨੇ ਪਹਿਲੇ, ਕਮ ਸੇ ਕਮ 70 ਜ਼ਖਮੀ ਹੋਏ, 70 ਤੋਂ ਉੱਤੇ ਜ਼ਖਮੀ ਹੋਏ। ਕਿੰਨੇ ਲੋਕ ਮਾਰਤੇ ਮੇਰੇ ਨਾਲ ਇਹਨਾਂ ਨੇ, ਲਾਸ਼ਾਂ ਦੀਆਂ ਲਾਸ਼ਾਂ ਭਰਾਤੀਆਂ। ਮੈਨੂੰ ਤਾਂ ਉਹਨਾਂ ਦਾ ਡਰ ਰਹਿੰਦਾ, ਮੈਨੂੰ ਕੀ ਆ? ਮੈਂ ਤਾਂ ਕਹਿੰਦਾ ਆ ਜਾਓ, ਜੇ ਤੁਹਾਨੂੰ ਮੇਰੇ ਤੋਂ ਜ਼ਿਆਦਾ ਤਕਲੀਫ ਲਾਓ, ਵਕੀਲ ਖੜਾ ਕਰੋ, 1 ਕਰੋੜ ਰੁਪਈਆ ਮੈਂ ਦੇਣਾ, 1.5 ਕਰੋੜ ਰੁਪਈਆ ਦੇਣਾ, ਆਓ ਮੈਨੂੰ ਤੁਸੀਂ ਇੱਛਾ ਮ੍ਰਿਤੂ ਦਵਾ ਦਿਓ, ਆਓ ਮੈਂ ਬੋਲਾਂ ਹੀ ਨਾ, ਜਾਓ ਮੇਰੇ ਨਾਲ ਲੋਕ ਤਾਂ ਨਾ ਮਰਨ, ਮੈਨੂੰ ਮਰਨ ਦੀ ਇਜਾਜ਼ਤ ਦਵਾਓ, ਆਓ ਮੈਂ 1.5 ਕਰੋੜ ਰੁਪਈਆ ਦੇਣਾ, ਆਓ ਵਕੀਲ ਕੋ ਖੜਾ ਕਰੋ, ਮੈਂ ਤੁਹਾਨੂੰ ਡਾਕੂਮੈਂਟ ਦੇਣਾ, ਕੋਈ ਕਿਸੇ ਦੇ ਗਿਲਾ ਸ਼ਿਕਵਾ ਨਹੀਂ ਕਰਾਂਗਾ, ਪਰ ਸਾਬਤ ਕਰਕੇ ਜਾਵਾਂਗਾ। ਤੁਸੀਂ ਚੰਦ ਲੋਕ ਸਿੱਖ ਕੌਮ ਨੂੰ ਬਦਨਾਮ ਕਰਦੇ ਹੋ, ਮਰਨ ਲੱਗਿਆ ਸਾਬਤ ਕਰਕੇ ਜਾਊਂ, ਤੁਸੀਂ ਸਿੱਖ ਕੌਮ ਨੂੰ ਬਦਨਾਮ ਕਰਦੇ ਹੋ, ਤੁਸੀਂ ਗੁਰੂ ਮਹਾਰਾਜ ਦੀ ਮਰਿਆਦਾ ਦੇ ਉਲਟ ਚੱਲਦੇ ਹੋ।
आपकी तरफ से पत्र भी लिखा गया है दिल्ली के मुख्यमंत्री।
मैंने चीफ मिनिस्टर को पत्र लिख दिया, ये मानवता का कत्लेआम करने वाले ये सबसे बड़े आतंकवादियों के बाप पॉलिटिशियन, सबसे बड़ी चलाक इसकी पत्नी जो कनाडा बेस है, रहती कनाडा में, नौकरी कनाडा में करती है, कितना फंडिंग इकट्ठा करके यहाँ वकीलों को देती है। पहले कांग्रेस को फिट कर लिया, फिर आम पार्टी को फिट कर लिया, फिर अकालियों को फिट कर लिया, अब इनको। अरे हिंदुस्तान से बड़े पॉलिटिशियन तो सबको बेवकूफ बना रहे हैं। और उनको भी मैं कह देना चाहता हूं, जो नेता इनको मदद कर रहे हैं, याद रखना अगर मेरे ऊपर कोई घटना हो गई तो जो आपकी वीडियोज हैं इनकी फेवर में, लोग आपसे प्रश्न और सवाल पूछेंगे, आपका राजनीतिक कैरियर के ऊपर असर पड़ेगा, याद रख लेना। आज तो आप बोल रहे हो, कोई सिख चाहता है किसी मानवता का कत्लेआम करे? सिख वोट, सिख वोट, अरे कोई सिख, कौन सा सिख चाहता है कि मानवता का कत्लेआम हो? सिख कौम के आगे तो दुनिया सिर झुकाती है। 2 करोड़ हमारी आबादी, पूरी दुनिया सिर झुकाती है यार, हरमंदर साहब के अंदर इस पगड़ी के ऊपर, और तुम चंद लोग रोज कत्लेआम करके लोगों को मार देते हो।
रोज कत्लेआम करके किसी को धमकी देते हो, रोज तुम गालियां देते हो। क्या हमारी पहचान बना दी इन्होंने? ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਕੀ पहचान, ਬੋਲੇ ਸੋ ਨਿਹਾਲ ਕੀ पहचान, पहचान आपने बना दी ਗੰਦੀਆਂ ਗਾਲਾਂ। ਤੁਹਾਡੇ ਤੋਂ ਤਾਂ ਮੱਛੀਆਂ ਚੰਗੀਆਂ ਨੇ ਹਰਮੰਦਰ ਸਾਹਿਬ ਦੇ ਅੰਦਰ, ਜਿਹੜੀਆਂ ਗੁਰੂ ਮਹਾਰਾਜ ਦੇ ਰੋਜ਼ ਸੁੰਦਰ ਬਾਣੀ ਪ੍ਰਵਚਨ ਸੁਣਦੀਆਂ ਨੇ। ਉਹ ਖੁਸ਼ਕਿਸਮਤ ਨੇ ਜਿਨ੍ਹਾਂ ਨੇ ਗੁਰੂ ਮਹਾਰਾਜ ਨੇ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖਿਆ। ਤੁਸੀਂ ਚੰਦ ਗੰਦੜੇ ਹੋ, ਤੁਹਾਨੂੰ ਗੰਦਾ ਕਹਿਣ ਤੇ ਵੀ ਸ਼ਰਮ, ਤੁਸੀਂ ਗੰਦੜੇ ਹੋ, ਗੰਦੜੇ, ਗੰਦੜਿਆਂ ਤੋਂ ਵੀ ਤੁਸੀਂ ਮਾੜੇ ਹੋ। ਗੰਦੀਆਂ ਗਾਲਾਂ ਤੁਹਾਡੇ ਮੂੰਹ 'ਚ ਆਵੇ, ਸਾਨੂੰ ਨਹੀਂ ਫਰਕ ਪੈਂਦਾ ਤੁਹਾਡੀਆਂ ਗਾਲਾਂ ਦਾ, ਤੁਹਾਡੀਆਂ ਧਮਕੀਆਂ ਦਾ, ਸੋਧਿਆਂ ਦਾ। ਤੁਹਾਡੀ ਐਸੀ ਦੀ ਤੈਸੀ। ਪਹਿਲਾਂ ਵੀ ਚੈਲੰਜ ਸੀ, ਅੱਜ ਵੀ ਚੈਲੰਜ, ਅੱਗੇ ਵੀ ਚੈਲੰਜ ਰਹੇਗਾ।
क्या मांग करते हैं आप?
हाँ?
मांग क्या करते हैं?
ਮੈਂ ਕਹਿਣਾ, ਮੰਗ क्या मेरी, कोई ऐसा कदम सरकारें ना उठाए कि कभी हमारे जाने के बाद कि सवाल उठे कि मानवता का कत्लेआम करने वालों को छोड़ा था, मानवता का कत्लेआम वालों को छोड़ा था। और मैं ये कहूंगा, जो भी पंजाब के अंदर और खतरनाक टेररिस्ट, इनकी जेलें शिफ्ट की जाएं, अमृतपाल की तरह इनको दूर भेजा जाए। अब पंजाब के अंदर जेल के अंदर एक डीएसपी को मार दिया, डीएसपी को अगर कोई गलती की होगी, कानून ने सजा दे दी, तुम कौन हो मारने वाले? उठा के चुनाव भी लड़ रही है उसके भाई ने। ये रह गया। बिहार की बातें करते हैं, बिहार में यूपी में सिस्टम ही खत्म हो गया और ये शुरू तुम लोगों ने पंजाब में कर दिया। लोगों को मारो और घर का एक जेल में जाए, दूसरा इलेक्शन लड़े। ये पंजाब को तालिबान बनाना चाहते हो पंजाब को तुम, कभी नहीं हो सकता।